ਸਲਾਮ ਦੋਸਤੋ, ਤੁਸੀਂ ਦੇਖ ਰਹੇ ਹੋ Ludhiana forty-eight news channel ਔਰ ਜਿਸ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਕਿ ਅੱਜ ਤਾਜਪੁਰ ਰੋਡ ਲੁਧਿਆਣਾ ਦੇ ਅ, ਬਾਲਾਜੀ ਪੁਲੀ ਦੇ ਕੋਲ ਜੋ ਅ, ਲੱਖੇ ਸਿਧਾਣੇ ਨੂੰ ਲੈ ਕੇ ਧਰਨਾ ਦਿੱਤਾ ਗਿਆ ਹੈ, ਉਸ ਧਰਨੇ ਨੂੰ ਲੈ ਕੇ ਜੋ ਤੁਸੀਂ ਦੇਖ ਰਹੇ ਹੋ ਲੱਖਾਂ ਦੇ ਹਿਸਾਬ ਨਾਲ ਜੋ ਦੁਨੀਆ ਜੋ ਹੈ ਤਾਇਨਾਤ ਕੀਤੀ ਗਈ ਹੈ। ਔਰ ਸਾਨੂੰ ਨਹੀਂ ਲੱਗਦਾ ਕਿ ਸਾਨੂੰ ਸੁਣਨ ਦੇ ਵਿੱਚ ਆ ਰਿਹਾ ਕਿ ਲੱਖਾ ਸਿਧਾਣਾ ਨੇ ਜੋ ਅੱਜ ਤੋਂ ਤਿੰਨ ਦਿਨ ਪਹਿਲਾਂ ਵੀਡੀਓ ਪਾਈ ਸੀ, ਉਸ ਵੀਡੀਓ ਦੇ ਵਿੱਚ ਬਿਆਨ ਕੀਤਾ ਸੀ ਕਿ ਮੈਂ ਆ ਰਿਹਾ, ਪਰ ਇਸ ਭੀੜ ਨੂੰ ਦੇਖ ਕੇ ਐਦਾਂ ਨਹੀਂ ਮਾਲੂਮ ਹੋ ਰਿਹਾ ਕਿ ਲੱਖਾ ਸਿਧਾਣਾ ਪਹੁੰਚੇਗਾ। ਸੋ ਤਸਵੀਰਾਂ ਤੁਹਾਡੇ ਸਾਂਝੀ ਕਰਦੇ ਹਾਂ।
ਪੰਜਾਬ ਦੀ ਮਾਂ ਇੰਡਸਟਰੀ ਡਾਇੰਗ ਐਸੋਸੀਏਸ਼ਨ ਨੂੰ ਹੱਥ ਪਾ ਲਿਆ, ਤੈਨੂੰ ਦਿਨ ਦੇ ਵਿੱਚ ਤਾਰੇ ਦਿਖਾ ਦਿਆਂਗੇ। ਸਧਾਨਿਆ, ਜੇ ਤੇਰੇ 'ਚ ਹਿੰਮਤ ਆ ਤੇ ਚੈਲੰਜ ਹੈ ਤੈਨੂੰ, ਤੂੰ ਸਾਡੇ ਨਾਲ ਜਿੱਥੇ ਮਰਜ਼ੀ ਡਿਬੇਟ ਕਰ ਲੈ, ਜਿੱਥੇ ਮਰਜ਼ੀ ਸਾਨੂੰ ਬੁਲਾ ਲੈ, ਤੂੰ ਆਪਣੇ ਘਰ ਦੇ ਬਾਹਰ ਬੁਲਾ ਲੈ, ਅਸੀਂ ਤੇਰੇ ਪਿੰਡ ਆਉਣ ਨੂੰ ਤਿਆਰ ਆ, ਤੇਰੇ ਮਹੱਲੇ 'ਚ ਆਉਣ ਨੂੰ ਤਿਆਰ ਆ। ਤੈਨੂੰ ਹਰ ਗੱਲ ਦਾ ਜਵਾਬ ਦੇਵਾਂਗੇ, ਤੇਰੀ ਹਰ ਕਮੀਨਗੀ ਦਾ ਲੋਕਾਂ ਨੂੰ ਦੱਸਾਂਗੇ, ਕਿੰਨਾ ਤੂੰ ਘਟੀਆ ਇਨਸਾਨ ਆ, ਕਿੰਨਾ ਤੂੰ ਲੋਕਾਂ ਨੂੰ ਬਲੈਕਮੇਲ ਕਰਦਾ। ਸਾਡੇ ਕੋਲ ਸਾਰਾ ਰਿਕਾਰਡ ਮੌਜੂਦ ਆ। ਮੇਰੀ ਤਾਂ ਸਾਰੀ ਡਾਇੰਗ ਇੰਡਸਟਰੀ ਨੂੰ ਇਹੀ ਬੇਨਤੀ ਆ, ਆਪਾਂ ਇਹਨਾਂ ਲੋਕਾਂ ਬੇਵਕੂਫਾਂ ਦੇ ਗੁੰਮਰਾਹ ਕਰਨ ਵਾਲਾ ਜਿਹੜਾ ਪ੍ਰਚਾਰ ਆ, ਉਸ ਪ੍ਰਚਾਰ ਦਾ ਮੁਕਾਬਲਾ ਕਰਨ ਲਈ ਆਪਾਂ ਵੀ ਇੱਕ ਟੀਮ ਬਣਾਈਏ। ਆਪਾਂ ਵੀ ਆਪਾਂ ਬਹੁਤ ਪ੍ਰੋਫੈਸ਼ਨਲ ਟੀਮਾਂ ਮਿਲਦੀਆਂ, ਆਪਾਂ ਹਾਇਰ ਕਰੀਏ। ਆਪਣੇ ਕੋਲ ਪੈਸਾ ਵਾ, ਆਪਣੇ ਕੋਲ ਸਭ ਕੁਛ ਆ, ਆਪਾਂ ਸਮਰੱਥਾਵਾਨ ਆ। ਆਪਾਂ ਪਿੰਡਾਂ 'ਚ ਜਾ ਕੇ ਉਹਦਾ ਕਾਊਂਟਰ ਕਰੀਏ, ਇਨਕਾਊਂਟਰ ਕਰੀਏ ਉਹਨਾਂ ਦਾ, ਔਰ ਲੋਕਾਂ ਨੂੰ ਦੱਸੀਏ ਆਪਣੀਆਂ ਵੀਡੀਓ ਵਿਖਾ ਕੇ ਕਿ ਅਸੀਂ ਸਾਫ਼ ਪਾਣੀ ਕਰਕੇ ਪਾ ਰਹੇ ਆ, ਤਾਂ ਕਿ ਲੋਕੀ ਗੁੰਮਰਾਹ ਨਾ ਹੋ ਸਕਣ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
जाएगा। गरीबी खून का मटका भरा है, फूट जाएगा। अमीरी हुस्न का ढांचा है, इसी में बह जाएगा। ਕਿਉਂਕਿ ਅਸੀਂ ਵੀ ਤੁਹਾਡੇ ਨਾਲ ਹੀ ਹਾਂ। इशारे हो रहे हैं, इशारे हो रहे हैं, जलजला एक और आएगा। मुबारक हो वतन वालों, एक नया दौर आएगा, एक नया दौर आएगा।
ਇਸ ਕਰਕੇ ਦੋਸਤੋ, ਅਗਰ ਕੋਈ ਗੱਲ ਹੁੰਦੀ ਏ, ਅਸੀਂ ਸਾਰਿਆਂ ਨੇ ਡਟ ਕੇ ਜਿਹੜਾ ਇਸ ਗੱਲ ਦਾ ਮੁਕਾਬਲਾ ਕਰਨਾ ਹੈ। ਅਸੀਂ ਨਹੀਂ ਚਾਹੁੰਦੇ ਵੀ ਦਰਿਆ ਜਿਹੜਾ ਗੰਦਾ ਹੋਵੇ। ਆ ਸਾਡੇ ਵੀ ਬੱਚੇ ਪਰਿਵਾਰ ਇੱਥੇ ਪਲਦੇ ਨੇ। ਅਸੀਂ ਇਹੀ ਚਾਹੁੰਦੇ ਹਾਂ ਵਧੀਆ ਆਬੋ ਹਵਾ ਹੋਵੇ, ਵਧੀਆ ਪਾਣੀ ਹੋਵੇ, ਲੇਕਿਨ ਇਹ
ਆਪਣੇ ਵਿਚਾਰ ਰੱਖਣਗੇ।
ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ, ਸੌਰੀ, ਮੇਰਾ ਗਲਾ ਖਰਾਬ ਹੈ। ਡਾਈਂਗ ਇੰਡਸਟਰੀ ਏਕਤਾ ਜਿੰਦਾਬਾਦ। ਦੋਸਤੋ, ਮੈਂ ਤੁਹਾਨੂੰ ਦੱਸਣਾ ਹੈ, ਇਹਨਾਂ ਦੀ ਸੋ ਕਾਲਡ ਸਮਾਜ ਸੇਵਾ, ਚਾਰ ਜਗ੍ਹਾ ਤੋਂ ਇਲੈਕਸ਼ਨ ਲੜ ਕੇ, ਹਾਰ ਕੇ, ਜ਼ਮਾਨਤਾਂ ਜ਼ਬਤ ਕਰਾ ਕੇ ਦੁਬਾਰਾ ਭੈਣ ਜੀ ਬਣਾ ਲਈ।
ਠੀਕ ਹੈ ਜੀ। ਇਹ ਜਿੰਨੇ ਵੀ ਅੱਜ ਡਾਇੰਗ ਦੇ ਮਾਲਕ ਜਾਂ ਜਿੰਨੇ ਵੀ ਤੁਹਾਡੇ ਪ੍ਰਧਾਨ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰ ਇਕੱਠੇ ਹੋਏ ਨੇ, ਇਹਨਾਂ ਦਾ ਸਾਰਿਆਂ ਦਾ ਕੀ ਜਾਣੀ ਕਿ ਜਵਾਬ ਹੈ ਕਿ ਇਹ ਕੀ ਕਰ ਸਕਦੇ ਨੇ ਇਹਨਾਂ ਲਈ?
ਸਮਾਜ ਸੇਵਾ, ਜੇ ਸਮਾਜ ਸੇਵਾ ਕਰਨੀ ਸੀ, ਆਪਾਂ ਪੰਜ ਪਾਰਟੀਆਂ ਕਿਉਂ ਤਰ੍ਹਾਂ ਤਰ੍ਹਾਂ ਦੀਆਂ ਜੁਆਇਨ ਕੀਤੀਆਂ? ਰਾਤੀ ਮੈਂ ਸੁਣਦਾ ਪਿਆ ਸੀ ਲੱਖੇ ਦੀ ਸਟੇਟਮੈਂਟ ਇੱਕ ਕਿ ਸਵੇਰ ਸਾਰੇ ਸਾਡੇ ਬੰਦੇ ਚੱਕ ਲੈਣੇ ਆ, ਜਿੱਥੇ ਤੁਸੀਂ ਆ ਰਹੇ ਹੋਵੋਗੇ ਆਪਣੇ ਬੰਦਿਆਂ ਨੂੰ ਉਹ ਕਨਵੇ ਕਰ ਰਿਹਾ ਸੀਗਾ, ਜੇ ਦੋ ਗੱਡੀਆਂ, ਚਾਰ ਗੱਡੀਆਂ ਜਿੱਥੇ ਆਉਂਦੀਆਂ, ਜੇ ਤੁਹਾਨੂੰ ਰੋਕਿਆ ਜਾਂਦਾ ਤੇ ਤੁਸੀਂ ਉਹ ਰਸਤਾ ਬਲੌਕ ਕਰ ਦਿਓ। ਕੀ ਕਹਿੰਦਾ? ਰਸਤਾ ਬਲੌਕ ਕਰ ਦਿਓ। ਇਹ ਸਮਾਜ ਸੇਵਾ ਹੈ ਕਿ ਜਿੱਥੇ ਤੁਹਾਨੂੰ ਕੋਈ ਰੋਕਦਾ ਹੈ, ਤੁਸੀਂ ਬਾਕੀਆਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿਓ, ਉਹ ਰਸਤੇ ਜਾਮ ਕਰ ਦਿਓ, ਉਹ ਰਸਤੇ ਬਲੌਕ ਕਰ ਦਿਓ। ਇਹ ਸਮਾਜ ਸੇਵਾ ਹੈ? ਜੇ ਸਮਾਜ ਸੇਵਾ ਹੈ, ਯਾਨੀ ਕਿ ਜੇ ਕਿਸੇ ਬਾਜ਼ਾਰ ਦੇ ਵਿੱਚ ਐਨਕਰੋਚਮੈਂਟ ਚੱਲਦੀ ਪਈ ਹੈ, ਸਰਕਾਰ ਦੇ ਸਰਕਾਰ ਦੇ ਆਰਡਰ ਹੈ ਕਿ ਸਾਰੇ ਆਪਣਾ ਆਪਣਾ ਸਮਾਨ ਪਿੱਛੇ ਕਰ ਲਓ।
ਨਹੀਂ, ਸੁਣਨ ਦੇ ਵਿੱਚ ਆ ਰਿਹਾ ਹੈ ਕਿ ਜਿੰਨਾ ਵੀ ਡਾਇੰਗ ਐਸੋਸੀਏਸ਼ਨ ਦੇ ਪ੍ਰਧਾਨ ਹੈ ਜਾਂ ਜਿੰਨੇ ਵੀ ਇਹ ਇਸ ਮੈਂਬਰ ਨੇ ਇੱਥੇ ਦੇ, ਉਹ ਸਾਰੇ ਜਿੰਨਾ ਵੀ ਟੈਕਸ, G S T, ਲੈਟਰਮ ਬੈਟਰਮ ਜੋ ਵੀ ਸਰਕਾਰ ਨੂੰ ਭਰ ਰਹੇ ਹੈ, ਤਾਂ ਉਹਦੇ ਭਰਨ ਦੇ ਬਾਵਜੂਦ ਵੀ ਤਾਂ ਲੱਖੇ ਸਿਧਾਣੇ ਨੇ ਇਹ ਸਟੈਪ ਕਿਉਂ ਚੱਕਿਆ?
ਕਿਸੇ ਵੇਲੇ ਹੁੰਦਾ, ਪੁਲਿਸ ਆਉਂਦੀ ਹੈ, ਐਡਮਿਨਿਸਟ੍ਰੇਸ਼ਨ ਆਉਂਦੀ ਹੈ, ਸਮਾਨ ਪਿੱਛੇ ਹੋ ਜਾਂਦਾ ਵੈ, ਦੁਬਾਰਾ ਫੇਰ ਉਹ ਬਾਹਰ ਕੱਢ ਲੈਂਦੇ ਆ।
ਅੱਛਾ ਜੀ,
ਉੱਥੇ ਲੱਖਾ ਕੀ ਕਰੂਗਾ? ਇਹ ਸਰਕਾਰ ਨੇ ਕੁਝ ਨਹੀਂ ਕੀਤਾ, ਆਪਣੇ ਬੰਦੇ ਲਿਆਊਗਾ, ਸਮਾਨ ਚੱਕ ਕੇ ਆਪ ਹੀ ਘਰ ਲੈ ਜਾਊਗਾ,
ਯਾਨੀ ਕਿ ਲੱਖਾ ਸਿਧਾਣਾ ਜਿਹੜਾ ਹੈ, ਤੁਸੀਂ ਦੇਖ ਰਹੇ ਹੋ ਕਿ ਅੱਜ ਲੱਖੇ ਸਿਧਾਣੇ ਦੇ ਵਿੱਚ ਇੱਥੇ ਇੱਕ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਗਿਆ।
ਕਿਉਂਕਿ ਸਰਕਾਰ ਨੇ ਕੁਝ ਕੀਤਾ ਨਹੀਂ। ਇਹਨਾਂ ਦੀ ਅਥਾਰਟੀ ਕੀ ਹੈ?
ਲੋਕ ਬਹੁਤ ਇਕੱਠੇ ਨੇ ਕਿ ਲੋਕ ਜੋ ਹੈ ਸਰਕਾਰ ਤੋਂ ਡਰ ਕੇ ਲੱਖਾ ਸਿਧਾਣਾ ਜੋ ਹੈ ਆਪਣੇ ਆਪ ਨੂੰ ਬਹੁਤ ਵੱਡਾ ਇੱਕ ਮਾਇਨੇ, ਇੱਕ ਬਹੁਤ ਵੱਡਾ ਆਪਣੇ ਆਪ ਨੂੰ ਦੱਸ ਰਿਹਾ ਹੈ।
ਇਹ ਕਹਿੰਦੇ ਆ ਜੀ ਅਸੀਂ ਕਾਨੂੰਨ ਦਾ ਪਾਲਨ ਕਰਨ ਜਾ ਰਹੇ ਹਾਂ, ਕਾਨੂੰਨ ਦਾ ਪਾਲਨ ਕਰਨ ਜਾ ਰਹੀ ਹੈ।
ਇੱਥੇ ਤਾਜਪੁਰ ਰੋਡ ਤੇ ਜੋ ਪ੍ਰਧਾਨ ਐਸੋਸੀਏਸ਼ਨ ਵੱਲੋਂ, ਡਾਈਂਗ ਐਸੋਸੀਏਸ਼ਨ ਵੱਲੋਂ ਜੋ ਮੋਰਚਾ ਰੱਖਿਆ ਗਿਆ, ਜੋ ਧਰਨਾ ਰੱਖਿਆ ਗਿਆ, ਤੁਸੀਂ ਸਾਫ਼ ਦੇਖ ਰਹੇ ਹੋ ਕਿ ਲੱਖਾ ਸਿਧਾਣਾ ਜੋ ਹੈ ਇੱਥੇ ਆਉਣ ਦੇ ਉਹਨਾਂ ਨੇ ਬਿਆਨ ਕੀਤੇ ਸੀ ਕਿ ਤਿੰਨ ਤਰੀਕ ਨੂੰ ਮੈਂ ਇੰਨੇ ਵਜੇ ਤਾਜਪੁਰ ਰੋਡ ਤੇ ਪਹੁੰਚਾਂਗਾ।
ਉਹਨੂੰ ਅੱਜ ਤੱਕ ਕਾਨੂੰਨ ਦਾ ਕਿਹੜਾ ਪਾਲਨ ਕੀਤਾ ਉਹਨਾਂ ਨੇ? ਕਿੱਥੇ ਕਾਨੂੰਨ ਦਾ ਪਾਲਨ ਕੀਤਾ? ਕਿਸ ਤਰ੍ਹਾਂ ਦੇ ਕਾਨੂੰਨ ਦਾ ਪਾਲਨ ਕੀਤਾ ਵੈ? ਤੋੜ ਦੋ। ਕਦੀ ਕਿਸੇ ਨਾਲ ਗੱਲ ਨਹੀਂ ਕੀਤੀ, ਕਦੀ ਕੋਈ ਬਾਤ ਨਹੀਂ ਕੀਤੀ, ਕੋਈ ਗਰਾਊਂਡ ਰਿਐਲਿਟੀ ਦਾ ਨਹੀਂ ਪਤਾ। ਉਹਨਾਂ ਦੇ ਵਿੱਚ ਤਾਂ ਇਹੋ ਜਿਹੇ ਬੰਦੇ ਵੀ ਹੈ ਜਿਨ੍ਹਾਂ ਨੂੰ ਐਨਜੀਟੀ ਨਹੀਂ ਕਹਿਣਾ ਆਉਂਦਾ, ਉਹ ਤਾਂ ਐਨਜੀਟੀ ਨੂੰ ਵੀ ਜੀਐਨਟੀ ਕਹਿੰਦੇ ਆ।
ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਦੇਖ ਰਹੇ ਹੋ ਲੱਖਾਂ ਦੇ ਹਿਸਾਬ ਨਾਲ ਜੋ ਇੱਥੇ ਦੁਨੀਆ ਜੋ ਹੈ ਪ੍ਰਵਾਸੀ ਪਰਿਵਾਰਾਂ ਦੇ ਜੋ ਤਾਇਨਾਤ ਨੇ, ਤੁਸੀਂ ਦੇਖ ਰਹੇ ਹੋ
ਕੀ ਬੰਦ ਕਰਾਉਣਗੇ ਸੀਟੀਪੀ ਨੂੰ ਸਾਡੇ ਨੂੰ? Thank you.
ਹੈਲੋ,
ਉਹਨਾਂ ਦੇ ਬਿਆਨਾਂ ਦੇ ਉੱਤੇ। ਔਰ ਅਸੀਂ ਇੱਕ ਵਾਰ ਦੇਖਣਾ ਚਾਹਾਂਗੇ ਕਿ ਅੱਜ ਤਿੰਨ ਵਜੇ ਦਾ ਜੋ ਉਹਨਾਂ ਨੇ ਟਾਈਮ ਦਿੱਤਾ ਕਿ ਅਸੀਂ ਲੁਧਿਆਣੇ ਦੇ ਵਿੱਚ ਆ ਰਹੇ ਹਾਂ, ਤਾਂ ਦੇਖਣਾ ਚਾਹਾਂਗੇ ਇਹਨਾਂ ਕਮਲ ਦੇ ਰਾਹੀਂ, ਇਹਨਾਂ ਧਰਨੇ ਦੇ ਰਾਹੀਂ ਜੋ ਵੀ ਉਹ ਬਦਲਾਅ ਕਰਦੇ ਨੇ ਉਹਨਾਂ ਦੇ ਨਾਲ ਜੋੜਿਆ ਜਾਵੇ।
ਬਹੁਤ ਬਹੁਤ ਧੰਨਵਾਦ ਬੱਬੂ ਜਿੰਦਲ ਜੀ। ਇਸ ਤੋਂ ਬਾਅਦ ਆਪਣੇ ਕਮਲ ਚੌਹਾਨ ਜੀ ਆਪਣੇ ਵਿਚਾਰ ਰੱਖਣਗੇ ਔਰ ਟਾਈਮ ਦਾ ਖਾਸ ਧਿਆਨ ਰੱਖਿਆ ਜਾਵੇ ਔਰ।